ਅਮਰੀਕਨ ਸਰਕਾਰ ਵੱਲੋਂ ਸਿੱਖ ਫੌਜੀਆ ਨੂੰ ਲੈ ਕੇ ਜਿਹੜੀਆਂ ਨਵੀਆਂ ਇਨਸਟਰਕਸ਼ਨ ਜਾਰੀ ਹੋਈਆਂ ਜਿਦੇ ਚ ਖਾਸ ਕਰ ਦਾੜੀ ਕੇਸ ਕੱਟਣ ਵਾਸਤੇ ਉਹਨਾਂ ਨੇ ਨਿਰਦੇਸ਼ ਜਾਰੀ ਕੀਤੇ ਆ ਅਸੀਂ ਇਹਨੂੰ ਕੰਡਮ ਕਰਦੇ ਹਾਂ ਉਹਨੂੰ ਨਖੇਦੀ ਕਰਦੇ ਹਾਂ ਕਿਉਂਕਿ ਸਿੱਖਾਂ ਵਾਸਤੇ ਸਿੱਖ ਸਰੂਪ ਖਾਸ ਕਰ ਜਿਹੜੇ ਕੇਸ ਹੈ ਉਹ ਧਾਰਮਿਕ ਪਛਾਣ ਦਾ ਜਿਹੜਾ ਹੈ ਚਿੰਨ ਹੈ ਔਰ ਸਾਡੇ ਗੁਰੂਆਂ ਵੱਲੋਂ ਸਾਡੇ ਧਾਰਮਿਕ ਪਰੰਪਰਾਵਾਂ 'ਚ ਇਹ ਚੀਜ਼ ਮੈਂਸ਼ਨ ਹੈ ਸਾਡੀ ਅਲੱਗ ਜਿਹੜੀ ਪਛਾਣ ਹੈ ਵੱਖਰੀ ਪਛਾਣ ਦਾ ਪ੍ਰਤੀਕ ਹੈ ਔਰ ਮੈਂ ਭਾਰਤ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦਾ ਹੈ ਕਿ ਇਨਿਸ਼ੀਏਟਿਵਲੀ ਅਮਰੀਕਨ ਗਵਰਨਮੈਂਟ ਨਾਲ رابطہ ਕਰਕੇ ਜਿਹਦੇ ਉਹਨਾਂ ਦੇ ਨਵੇਂ ਨਿਰਦੇਸ਼ ਹੈ ਡਾਇਰੈਕਸ਼ਨਾਂ ਹੈ ਜਿਦੇ ਚ ਦਾੜੀ ਕੱਟਣ ਦੀ پابੰਦੀ ਜਿਹੜੀ ਕੱਟਣ ਦੀ ਡਾਇਰੈਕਸ਼ਨ ਦਿੱਤੀ ਆ ਖਾਸ ਕਰ ਸਿੱਖ ਫੌਜੀਆਂ ਨੂੰ ਉਹ ਫੌਜ ਜਿਹੜੇ ਹਮੇਸ਼ਾ Uh, even ਜਿਹੜੇ ਵਰਲਡ ਵਾਰ ਵੀ ਹੋਏ ਉਹਦੇ ਵਿੱਚ ਵੀ ਸਿੱਖਾਂ ਦਾ ਕੰਟਰੀਬਿਊਸ਼ਨ ਬੜਾ ਮਹਾਨ ਰਿਹਾ ਹੈ ਤੋਂ ਇਮੀਡੀਏਟਲੀ ਭਾਰਤ ਦੇ ਵਿਦੇਸ਼ ਮੰਤਰਾਲੇ ਨੂੰ ਇੰਟਰਵੈਨ ਕਰਨਾ ਚਾਹੀਦਾ ਹੈ